ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਅਲੀਕੇ ਪ੍ਰੋਗਰਾਮ ਹੈ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜੀਆਂ ਸ਼ਾਮਲ ਸਾਰੀਆਂ ਜਥੇਬੰਦੀਆਂ, ਅੱਜ ਅਸੀਂ ਟਰੈਕਟਰ ਮਾਰਚ ਕਰਾਂਗੇ ਤੇ ਕੁੰਭਕਰਨ ਦੀ ਨੀਂਦ ਜਿਹੜੀ ਸੁੱਤੀ ਪਈ ਹੈ, Punjab ਤੇ ਕੇਂਦਰ ਦੀ ਸਰਕਾਰ ਨੂੰ ਜਗਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੋਰਚੇ ਵਾਸਤੇ ਸਾਡਾ ਅਨਮੋਲ ਹੀਰਾ ਇਸ ਤੋਂ ਜੱਗ ਤੋਂ ਜਾ ਰਿਹਾ ਹੈ, ਪਰ ਇਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੇ ਪਿਆ। ਜਿਹੜੇ ਸੰਘਰਸ਼ ਅਸੀਂ ਦਿੱਲੀ ਛੱਡ ਕੇ ਆਏ ਸੀ, ਉਹ ਸਾਡੀਆਂ ਮੰਗਾਂ ਜਿਉਂਦੀਆਂ ਤਿਉਂ ਖੜੋਤੀਆਂ, ਭਾਵੇਂ ਐਮਐਸਪੀ ਭਾਅ ਦਾ, ਭਾਵੇਂ ਜਿਹੜਾ ਇਹ ਪਾਈਪਲਾਈਨ ਦੇ ਵਿੱਚ ਪੈਸੀ, ਬਿਜਲੀ ਸੋਧ ਬਿੱਲ ਤੇ ਭਾਵੇਂ ਕਿਸਾਨੀ ਤੇ ਮਜ਼ਦੂਰਾਂ ਦਾ ਕਰਜ਼ਾ ਸੀਗਾ, ਉਹਦੇ ਵੱਲ ਧਿਆਨ ਨਹੀਂ ਕਰ ਰਹੀ। ਤੇ Punjab ਕੇਂਦਰ ਵੱਲ ਹੀ ਚੱਲਦਾ, ਕੇਂਦਰ Punjab ਵੱਲ ਹੀ ਚੱਲਦਾ। ਜੇ ਕੇਂਦਰ ਇਹਨੂੰ ਨਹੀਂ ਸਾਂਭ ਸਕਦਾ ਵੀ ਅਸੀਂ ਨਹੀਂ ਐਮਐਸਪੀ ਦੇ ਸਕਦੀ, ਤਾਂ Punjab ਨੂੰ ਖੁਦ ਮੁਖਤਿਆਰੀ ਦੇਵੇ। ਅਸੀਂ ਅਰਬ ਦੇਸ਼ਾਂ ਦੇ ਵਿੱਚ ਵੀ ਅਸੀਂ ਢੂੰਡ ਜਾਣਦੇ ਹਾਂ। ਜੇ ਦੇਸ਼ ਦਾ ਢਿੱਡ ਭਰਨ ਵਾਸਤੇ ਕਿਸਾਨ ਹਿੰਦੁਸਤਾਨ ਦਾ ਬਫਰ ਸਟਾਕ ਕਰ ਸਕਦੇ ਆ, ਤੇ ਸਾਡੇ ਕੋਲੇ ਦਿਮਾਗ ਬੁੱਧੀਜੀਵੀ Punjab ਕੋਲੇ ਹੈਗੇ, ਅਸੀਂ ਐਕਸਪੋਰਟ ਵੀ ਕਰ ਸਕਦੇ ਹਾਂ। ਸਾਡਾ ਬਾਰਡਰ ਖੋਲ੍ਹਿਆ ਜਾਵੇ।
ਹਾਂਜੀ, ਅੱਜ ਕੀ ਪ੍ਰੋਗਰਾਮ ਹੈ ਜੀ?
ਅੱਜ ਛੱਬੀ ਜਨਵਰੀ ਦੇ ਗਣਤੰਤਰ ਦਿਵਸ ਦੇ ਪ੍ਰੋਗਰਾਮ ਤੇ ਜਿਹੜਾ ਸਮੁੱਚਾ ਹਿੰਦੁਸਤਾਨ ਦਾ ਕਿਸਾਨ ਆ, ਉਹ ਟਰੈਕਟਰ ਲੈ ਕੇ ਸੜਕਾਂ ਤੇ ਪਰੇਡ ਕਰ ਰਿਹਾ ਹੈ। ਇਹ ਇੱਕ ਸੰਕੇਤ ਸੈਂਟਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਦੇਣ ਜਾ ਰਹੇ ਆ ਕਿ ਜੇ ਦੇਸ਼ ਦੇ ਦੂਜੇ ਵਰਗ ਦੇਸ਼ ਦੇ ਜਸ਼ਨਾਂ ਦੇ ਵਿੱਚ ਹਿੱਸਾ ਲੈ ਰਹੇ ਆ, ਤੇ ਜੀ ਤਾਂ ਸਾਡਾ ਵੀ ਕਰਦਾ ਵੀ ਖੁਸ਼ੀਆਂ ਮਨਾਉਣ ਨੂੰ, ਖੁਸ਼ੀ ਸਾਨੂੰ ਵੀ ਆ ਵੀ ਸਾਡਾ ਦੇਸ਼ ਆਜ਼ਾਦ ਹੈ, ਪਰ ਸਾਡੀਆਂ ਕਈ ਮੁਸ਼ਕਲਾਂ ਨੇ ਜਿਨ੍ਹਾਂ ਤੋਂ ਅਸੀਂ ਸੈਟੀਸਫਾਈ ਨਹੀਂ। ਅਸੀਂ ਇਹਨਾਂ ਸਰਕਾਰਾਂ ਨੂੰ ਕੁੰਭਕਰਨੀ ਨੀਂਦ ਤੋਂ ਉਠਾਉਣ ਵਾਸਤੇ ਅਸੀਂ ਆਪਦਾ ਟਰੈਕਟਰ ਮਾਰਚ ਕਰਨੇ ਆ ਵੀ ਸ਼ਾਇਦ ਇਹ ਸਾਡਾ ਸਿੰਬੋਲਿਕ ਜਿਹੜਾ ਮਾਰਚ ਹੈ, ਇਹਨੂੰ ਵੇਖ ਕੇ ਇਹਨਾਂ ਦੇ ਕੰਨ ਤੇ ਕੋਈ ਜੂੰ ਸਰਕੇ, ਕਿਉਂਕਿ ਇਹਨੇ ਸਾਡੇ ਕੋਲ ਜਿਹੜਾ ਖਰਚੇ ਸਾਡੇ ਜ਼ਿਆਦਾ ਹੋ ਰਹੇ ਨੇ, ਆਮਦਨ ਸਾਡੀ ਘੱਟ ਹੋ ਰਹੀ ਹੈ, ਦਿਨ ਬ ਦਿਨ ਅਸੀਂ ਕਰਜ਼ਾਈ ਹੁੰਦੇ ਜਾ ਰਹੇ ਹਾਂ। ਜੇ ਇਹ ਕਾਰਪੋਰੇਟ ਸਰਕਾਰ ਕਾਰਪੋਰੇਟ ਘਰਾਣਿਆਂ ਦਾ ਚਾਲੀ ਹਜ਼ਾਰ ਚਾਲੀ ਲੱਖ ਕਰੋੜ ਕਰਜ਼ਾ ਪਿਛਲੇ ਸੱਤਾਂ ਅੱਠਾਂ ਸਾਲਾਂ 'ਚ ਮਾਫ ਕਰ ਸਕਦੀ ਹੈ, ਤੇ ਕੀ ਗੱਲ ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਕਰਜ਼ਾ ਜਿਹੜਾ ਮਸਾਂ ਲੱਖ ਕੁ ਕਰੋੜ ਰੁਪਈਆ ਬਣਦਾ, ਇਹ ਨਹੀਂ ਕਰ ਸਕਦੀ? ਅਸੀਂ ਮਰਨ ਦੀ ਕਗਾਰ ਤੇ ਕਿਸਾਨ ਆਏ ਬੈਠੇ ਆ, ਪਰ ਇਹ ਸਾਨੂੰ ਬਿਲਕੁਲ ਮਰਨ ਤੇ ਤੁੱਲੀ ਹੈ, ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਹੈ। ਇਹਨਾਂ ਦਾ ਦਿਨ ਬ ਦਿਨ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰੀ ਜਾਂਦੀ ਹੈ ਤੇ ਸਾਡੇ ਸਿਰ ਤੇ ਕਰਜ਼ੇ ਚੜਾਈ ਜਾਂਦੀ ਹੈ।